ਸਤ ਸ੍ਰੀ ਅਕਾਲ ਦੋਸਤੋ ਆਈ ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਦੋਸਤੋ ਅੱਜ ਦੀ ਆਪਣੀ ਲੋਕ ਕਹਾਣੀ ਹੈ 마ਸੂਮ ਮੁਹੱਬਤ ਦੇ ਕਤਲ ਦੀ ਗਾਥਾਗੀ ਕਾਕਾ ਤੇ ਪ੍ਰਤਾਪੀ ਕਾਕਾ ਪ੍ਰਤਾਪੀ 19ਵੀਂ ਸਦੀ ਦੇ ਦਹਾਕੇ ਵਿੱਚ ਵਾਪਰੀ ਮਾਲਵੇ ਦੇ ਇਲਾਕੇ ਦੀ ਹਰਮਨ ਪਿਆਰੀ ਲੋਕ ਗਾਥਾ ਹੈ ਜੋ ਸਾਦੀ राम ਗੋਕਾ ਚਾਂਦਾ ਗੁਰਦੇਵ ਸਿੰਘ ਸੱਜੂ ਸਿੰਘ ਤੇ ਚੌਧਰੀ ਕਿਸੇਟਾ ਦਾ ਕਿੱਸਾਕਾਰਾਂ ਨੇ ਆਪਣੇ ਕਿੱਸੇ ਵਿੱਚ ਬਿਆਨ ਕੀਤੀ ਹੈ ਦੋਸਤੋ ਪਿੰਡ ਮਾਦਪੁਰ ਤੋਂ 1 ਮੀਲ ਦੱਖਣ ਵੱਲ ਰਿਆਸਤ ਪਟਿਆਲਾ ਦਾ ਲੋਪੋ ਨਾਮੀ ਪਿੰਡ ਹੈ ਇੱਥੇ ਫੱਗਣ ਦੇ ਮਹੀਨੇ ਮਹਿਮਾ ਸ਼ਾ ਫਕੀਰ ਦੀ ਸਮਾਦ ਤੇ ਬੜਾ ਭਾਰੀ ਮੇਲਾ ਲੱਗਦਾ ਹੈ ਇਸ ਪ੍ਰੀਤ ਕਥਾ ਦੀ ਨਾਇਕਾ ਪ੍ਰਤਾਪੀ ਇਸੇ ਪਿੰਡ ਦੀ ਜੰਮਪਲ ਸੀ ਗੋਕਲ ਚੰਦ ਤੇ ਸੱਜੂ ਸਿੰਘ ਅਨੁਸਾਰ ਇਸ ਪ੍ਰੀਤ ਕਥਾ ਦਾ ਮੋਢ ਇਸੇ ਮੇਲੇ ਤੋਂ ਹੀ ਵੱਜਦਾ ਹੈ ਪਰਤਾਂਵੀ ਸਿਨਿਆਰੀ ਲੋਪੋ ਦੀਆਂ ਪਰੀਆਂ ਵਰਗੀਆਂ ਮੁਟਿਆਰਾਂ ਦੇ ਨਾਲ ਮੇਲਾ ਵੇਖਣ ਆਉਂਦੀ ਆਸ਼ਕਾਂ ਦੀਆਂ ਹਿੱਕਾਂ ਨੂੰ ਲੂਣਦੀ ਇਹ ਟੋਲੀ ਮੇਲੇ ਵਿੱਚ ਫੇਰਾ ਮਾਰਦੀ ਮੇਲਾ ਨਸ਼ਿਆ ਜਾਂਦਾ ਜਿਲ੍ਹਾ ਲੁਧਿਆਣਾ ਦੇ ਪਿੰਡ ਰੁਪਾਲੋ ਜੋ ਲੋਪੋ ਤੋਂ 1 ਮੀਲ ਦੀ ਦੂਰੀ ਤੇ ਹੈ ਦੇ ਜੈਲਦਾਰ ਕਣ ਸਿੰਘ ਦਾ ਸ਼ੈਲਸ਼ ਬਿੱਲਾ ਗੱਭਰੂ ਕਾਕਾ ਕਿਰਪਾਲ ਸਿੰਘ ਵੀ ਮੇਲਾ ਵੇਖ ਰਿਹਾ ਹੁੰਦਾ ਹੈ ਪਰਤਾਪੀ ਦੇ ਮਾਦ ਪਰੇ ਨਾਣ ਉਸ ਨੂੰ ਖਾਇਲ ਕਰ ਦਿੰਦੇ ਹਨ ਗੁਰਦੇਤ ਸਿੰਘ ਕਾਕੇ ਤੇ ਪ੍ਰਤਾਪੀ ਦਾ ਮੇਲ ਤੀਆਂ ਦੇ ਦਿਨਾਂ ਵਿੱਚ ਕਰਵਾਉਂਦਾ ਹੈ ਉਸ ਦੇ ਕਥਨ ਅਨੁਸਾਰ ਲੋਕੋ ਦੀਆਂ ਮਟਿਆਰਾਂ ਪਿੰਡੋਵਾਰ ਟੱਕੀ ਵਿੱਚ ਤੀਆਂ ਪਾ ਰਹੀਆਂ ਸਨ ਕਾਕਾ ਸ਼ਿਕਾਰ ਖੇਡਦਾ ਖੇਡਦਾ ਇੱਧਰ ਆ ਨਿਕਲਿਆ ਜਵਾਨੀ ਦੇ ਨਸ਼ੇ ਵਿੱਚ ਮਟਿਆਰਾਂ ਮਟਿਆਰਾਂ ਨੇ ਉਸ ਦਾ ਰਾਹ ਜਾ ਡੱਕਿਆ ਖਾਸਿਆਂ ਤੇ ਮੁਖੌਲਾਂ ਦੀ ਸ਼ੈਬਰ ਲੱਗ ਪਈ ਮਟਿਆਰਾਂ ਨੇ ਕਾਕੇ ਦੇ ਆਲੇ ਦੁਆਲੇ ਘੇਰਾ ਘੱਟ ਸੋਨੇਯਾਰੀ ਪ੍ਰਤਾਪੀ ਦੇ ਹੁਸਨ ਨੇ ਕਾਕੇ ਨੂੰ ਚੁੰਧਿਆ ਦਿੱਤਾ ਉਹ ਸਵਾਦ ਸਵਾਦ ਹੋ ਉਠਿਆ ਦਲੇਰ ਗੁੱਜਰ ਦੀ ਭੋਲੀ ਗੁਜਰੀ ਕਾਕੇ ਦੀ ਪਹਿਲਾਂ ਤੋਂ ਹੀ ਜਾਣੂ ਸੀ ਉਸਨੇ ਮਸੀਹ ਮੁਟਿਆਰਾਂ ਪਾਸੋਂ ਉਹਦਾ ਖਹਿੜਾ ਛਡਵਾਇਆ ਸ਼ਾਮਾਂ ਪੈ ਰਹੀਆਂ ਸਨ ਹਰਨੀਆਂ ਦੀ ਢਾਰ ਪਿੰਡ ਨੂੰ ਪਰਤ ਪਈ ਹਰ ਮੁਟਿਆਰ ਆਪਣੇ ਆਪ ਨੂੰ ਹੀਰ ਸਮਝਦੀ ਕਾਕੇ ਬਾਰੇ ਗੱਲਾਂ ਕਰ ਰਹੀ ਸੀ ਪਰ ਕੌਣ ਜਾਣੇ ਇਸ਼ਕ ਦੀ ਜਵਾਲਾ ਕਿੱਥੇ ਸੁਲਗਦੀ ਕੋਈ ਅੱਖੇ ਨੱਡੀ ਨਹੀਂ ਮੇਰੇ ਵੱਲ ਵੇਖਦਾ ਸੀ ਕੋਈ ਅੱਖੇ ਭੈਣੇ ਮੈਨੂੰ ਅੱਖਾਂ ਮਟਕਾ ਗਿਆ ਕੋਈ ਅੱਖੇ ਮੈਨੂੰ ਨਹੀਂ ਬੁਲਾਵੇ ਨਾਲ ਸਹਨਤਾ ਦੀ ਬੱਟੀ ਜਾ ਮੈਂ ਕੁਰੀ ਤਾਂ ਤੜਕ ਨੀਵੀ ਪਾ ਗਿਆ ਕੋਈ ਅੱਖੇ ਟੇਢੀ ਨਿਗਾ ਝਾਕਦਾ ਸੀ ਮੇਰੇ ਵੱਲ ਸਾਹਮਣੇ ਮੈਂ ਝਾਕੀ ਜਦੋਂ ਅੱਖ ਨਹੀਂ ਚੁਰਾ ਗਿਆ ਦਵੇ ਭਾਂਬੜ ਕੱਦਤੀ ਇੱਕ ਦਵਾਈ ਜਾ ਸਕਦੇ ਸਨ ਆਖਰ ਜਵਾਲਾ ਫੁੱਟ ਹੀ ਪੈਂਦੀ ਹੈ ਤਨਮਨ ਮੇਰੇ ਦੀ ਭਲਾਈ ਸੁਧਰ ਨਟਰੇ ਨੇ ਮਿੱਠਾ ਮਿੱਠਾ ਬੋਲ ਦਿਖਾ ਗਿਆ ਲੀਲਾਣੀ ਫੁੱਲ ਨਹੀਂ ਗੁਲਾਬ ਵਾਂਗੂ ਰੰਗ ਮੇਰਾ ਉਸ ਵੇਲੇ ਮੁਖੜਾ ਲੁਕਾਇਆ ਤਾਂ ਹੋਇਆ ਪੱਤ ਪੀਲਾ ਨਹੀਂ ਦੱਸਦੀ ਮੈਂ ਸੱਚ ਤੈਨੂੰ ਅੱਜ ਗੁਰਦਿੱਤ ਸਿੰਘਾਂ ਲੁੱਟੀ ਨਹੀਂ ਮੈਂ ਲੁੱਟੀ ਲੁੱਟ ਲੈ ਗਿਆ ਰੰਗੀਆਂ ਨੀ ਹੱਸ ਹੱਸ ਖੇਡਦੀਆਂ ਮਟਿਆਰਾਂ ਅਜੇ ਥੋੜੀ ਹੀ ਦੂਰ ਗਈਆਂ ਸਨ ਕਿ ਮੀਂਹ ਦਾ ਛਰਾਟਾ ਇੱਕਦਮ ਆ ਗਿਆ ਹਰਨੀਆਂ ਦੀ ਡਾਰ ਵਿੱਚ ਭਾਜੜ ਪੈ ਗਈ ਹੋਲੀ ਤੇ ਪ੍ਰਤਾਪੀ ਪਿੰਡੋਂ ਬਾਹਰ ਹੀਰਾ ਸਿੰਘ ਜੱਟ ਦੇ ਕੋਠੇ ਵਿੱਚ ਜਾਵੜੀਆਂ ਹੋਲੀ ਨੇ ਇੱਧਰ ਉੱਧਰ ਦੀਆਂ ਗੱਲਾਂ ਮਾਰਨ ਵਾਂਗ ਲੋ ਕਾਕੇ ਬਾਰੇ ਗੱਲ ਤੋਰੀ ਪ੍ਰਤਾਪੀ ਅੰਦਰੋਂ ਅੰਦਰੀ ਲੱਡੂ ਭੋਰ ਦੀ ਪਈ ਸੀ ਪਰ ਬਾਹਰੋਂ ਆਖੇ ਪ੍ਰਤਾਪੀ ਨੀ ਹੋਲੀਏ ਮਖੌਲ ਕਰੇ ਕੀ ਤੱਕ ਕੀ ਪਸੰਦ ਉਸ ਮੇਰਾ ਨਿਗਵਾਰ ਦਾ ਜਾਤ ਦੀ ਕਮੀਨਣੀ ਅਧੀਨਣੀ ਗਰੀਬਣੀ ਮੈਂ ਉਸ ਨੂੰ ਤੂੰ ਦੱਸਦੀ ਹੈ ਪੁੱਤ ਜੈਲਦਾਰ ਦਾ ਜੱਟਾਂ ਨਾਲ ਦੋਸਤੀ ਨਾ ਪੁੱਗਦੀ ਕਮੀਨਾ ਦੀ ਖੇਤ ਬੰਨੇ ਵੀ ਹੀ ਗਲੀ ਦੇਖਨੇ ਖੁਗਾਰ ਦਾ ਮੇਰੇ ਨਾ ਪਸੰਦ ਤੇਰੀ ਗੱਲ ਗੁਰਦੇਤ ਸਿੰਘਾ ਮਿੱਟੀ ਪੱਟ ਦਵੇ ਜੱਟ ਜਦੋਂ ਨਹੀਂ ਹੰਕਾਰ ਦਾ ਦੂਜੇ ਦਿਨ ਭੋਲੀ ਨੇ ਕਾਕੇ ਨੂੰ ਸੁਨੇਹਾ ਦੇ ਕੇ ਰੁਪਾਲੋ ਤੋਂ ਸੱਦ ਲਿਆ ਪ੍ਰਤਾਪੀ ਤੇ ਕਾਕੇ ਨੇ ਭੋਲੀ ਦੇ ਘਰ ਕੌਲ ਕਰਾਰ ਕਰ ਲਏ ਇਸ ਪ੍ਰਕਾਰ ਉਹ ਦੋਨੋਂ ਭੋਲੀ ਦੇ ਘਰ ਪਿਆਰ ਮਿਲਣੀਆਂ ਮੰਨਦੇ ਰਹੇ ਆਖਰ ਕਾਕੇ ਤੇ ਪ੍ਰਤਾਪੀ ਦੇ ਇਸ਼ਕ ਦਾ ਭੇਤ ਖੁੱਲ ਗਿਆ ਪ੍ਰਤਾਪੀ ਦੀ ਮਾਂ ਨੰਦੋ ਦੇ ਕੰਨੀ ਵੀ ਇਹ ਖਬਰ ਪੁੱਜੀ ਪ੍ਰਤਾਪੀ ਦੇ ਇਸ਼ਕ ਦੀ ਭਣਕ ਪੈਣ ਤੇ ਨੰਦੋ ਨੇ ਉਸ ਨੂੰ ਲੱਖ ਸਮਝਾਇਆ ਕਿ ਉਹ ਕਾਕੇ ਦਾ ਸਾਥ ਛੱਡ ਦੇਵੀ ਪਰ ਪ੍ਰਤਾਪੀ ਪਿਛਾ ਮੁੜਨ ਵਾਲੀ ਕਿੱਥੇ ਸੀ ਉਹਨੇ ਨੰਦੋ ਨੂੰ ਸਾਫ਼ ਆਖ ਦਿੱਤਾ ਮਾਂ ਮੇਰੀਏ ਭਾਵੇਂ ਮਾਰ ਭਾਵੇਂ ਛੱਡ ਮੈਂ ਤਾਂ ਕਾਕੇ ਨੂੰ ਦਿੱਤਾ ਕੌਲ ਨਿਭਾਵਾਂਗੀ ਉਹ ਤਾਂ ਮੇਰੀ ਜਾਨ ਦਾ ਟੁਕੜਾ ਏ ਉਹਦੀ ਖਾਤਰ ਆਪਣੀ ਜਿੰਦ ਵਾਰ ਦਿਆਂਗੀ ਪਿਛਾਂ ਪੈਰ ਨਹੀਂ ਪਾਵਾਂਗੀ ਲੋਕੀ ਭਏ ਕੁਝ ਆਖਣ ਮੈਨੂੰ ਕਿਸੇ ਦੀ ਪਰਵਾਹ ਨਹੀਂ ਨੰਦੋਂ ਨੇ ਆਪਣੇ ਪਤੀ ਨਾਲ ਪ੍ਰਤਾਪੀ ਬਾਰੇ مشورہ ਕੀਤਾ ਖੰਨੇ ਨੇੜੇ ਪਿੰਡ ਰਾਜੀਵਾਲ ਦੇ ਰਾਮਰਤਨ ਨਾਲ ਪ੍ਰਤਾਪੀ ਵਿਆਹੀ ਹੋਈ ਸੀ ਪਰ ਅਜੇ ਮੁਕਲਾਵਾ ਨਹੀਂ ਸੀ ਤੋੜਿਆ ਬਦਨਾਮੀ ਤੋਂ ਡਰਦਿਆਂ ਪ੍ਰਤਾਪੀ ਦੇ ਬਾਪ ਨੇ ਮੁਕਲਾਵੇ ਦਾ ਦਿਨ タル ਦਿੱਤਾ ਰਾਮਰਤਨ ਮੁਕਲਾਵਾਂ ਲੈ ਲਈ ਲੋਪ ਪੁੱਟ ਗਿਆ ਰੋਂਦੀ ਰੋਂਦੀ ਕਰ ਲਾਉਂਦੀ ਪ੍ਰਤਾਪੀ ਨੂੰ ਮਾਪਿਆ ਨੇ ਰਾਮਰਤਨ ਨਾਲ ਮੁਕਲਾਵਾ ਦੀ ਕਿ ਤੋਰ ਦਿੱਤਾ ਪ੍ਰਤਾਪੀ ਕਾਕੇ ਨੂੰ ਯਾਦ ਕਰ ਕਰਕੇ ਹੌਕੇ ਭਰਦੀ ਰਹੀ ਸਿਸਕੀਆਂ ਲੈਂਦੀ ਰਹੀ ਉਹਦੀ ਕਿਸੇ ਨੇ ਇੱਕ ਨਾ ਸੁਣੀ ਰਾਮਰਤਨ ਦੀ ਖੁਸ਼ੀ ਦਾ ਕੋਈ ਪਾਰਾ ਵਾਰ ਨਹੀਂ ਸੀ ਉਹਦੇ ਪੱਬ ਪਰੀਆਂ ਵਰਗੀ ਹੁਸਨਾਕ ਪ੍ਰਤਾਪੀ ਨੂੰ ਪਾ ਕੇ ਧਰਤੀ ਤੇ ਨਹੀਂ ਸਨ ਲੱਗ ਰਹੇ ਉਹ ਖੀਵਾ ਹੋਇਆ ਛੇਤੀ ਤੋਂ ਛੇਤੀ ਰਾਜੇਵਾਲ ਪੂਜਣਾ ਲੋਚਦਾ ਸੀ ਲੋਪੋ ਅਤੇ ਰੁਪਾਲੋ ਦੇ ਵਿਚਾਲੇ ਟੱਕੀ ਸੀ ਸਨ ਸਾਨ ਰਾਹ ਨਾ ਰਾਮਰਤਨ ਬੈਲਗੱਡੀ ਵਿੱਚ ਪ੍ਰਤਾਪੀ ਨੂੰ ਲਈ ਜਾ ਰਿਆ ਸੀ ਕਿ ਕਾਕੇ ਨੇ ਆਪਣੇ ਨਾਲ ਕੁਝ ਬਦਮਾਸ਼ ਲੈ ਤੇ ਗੱਡੀ ਡੁੱਗੀ ਫੇਰ ਕੇ ਲਈ ਨਾਲ ਆਏ ਬਰਾਤੀ ਕੁੱਟ-ਕੁੱਟ ਕੇ ਭਜਾ ਦਿੱਤੇ ਤੇ ਪ੍ਰਤਾਪੀ ਨੂੰ ਸਣੀ ਗੱਡੀ ਆਪਣੇ ਪਿੰਡ ਲੈ ਆਇਆ ਜੋਰ ਸਰਦਾਰੀ ਦੇ ਗੱਡੀ ਮੋੜ ਕੇ ਕਿਲੇ ਵਿੱਚ ਵਾੜੀ ਲੋਕਗੀਤ ਆਰਾਮ ਰਤਨ ਨੇ ਖੰਨੇ ਦੇ ਥਾਣੇ 'ਚ ਰਿਪੋਰਟ ਕੀਤੀ ਪੁਲਿਸ ਆਈ Jaildar ਕਾਨ ਸਿੰਘ ਨੇ ਇੱਜ਼ਤ ਬਚਾਉਣ ਲਈ ਕਈ ਕੋਸ਼ਿਸ਼ਾਂ ਕੀਤੀਆਂ ਕਾਕੇ ਨੇ ਪ੍ਰਤਾਪੀ ਨੂੰ ਕਿਧਰੇ ਹੋਰ ਲੁਕਾ ਦਿੱਤਾ ਚਾਂਦੀ ਦੇ ਸ਼ਣਕ ਦੇ ਰੁਪਇਆ ਨਾਲ ਜੈਲਦਾਰ ਦੀ ਇੱਜ਼ਤ ਬਚਾ ਲਈ ਗਈ ਪ੍ਰਤੰਧਨਾ ਹੋ ਸਕੀ ਰਾਮਰਤਨ ਸਬਰ ਦਾ ਘੁੱਟ ਭਰ ਕੇ ਰਹਿ ਗਿਆ ਕਾਕਾ ਕਿਰਪਾਲ ਸਿੰਘ ਦੇ ਮਾਮੇ ਆਪਣੀ ਬਹੁਤ ਬੇਇੱਜ਼ਤੀ ਸਮਝਦੇ ਸਨ ਉਹਨਾਂ ਕਿਰਪਾਲ ਸਿੰਘ ਦੇ ਅਮੋੜ ਸੁਭਾ ਨੂੰ ਮੁੱਖ ਰੱਖਦਿਆਂ ਉਸ ਨੂੰ ਰਿਆਸਤ ਨਾਬਾ ਵਿਖੇ ਹੀਰਾ ਸਿੰਘ ਦੇ ਰਸਾਲੇ ਵਿੱਚ ਭਰਤੀ ਕਰਵਾ ਦਿੱਤਾ ਕਾਕੇ ਨੇ ਪ੍ਰਤਾਪੀ ਪ੍ਰਤਾਪੀ ਦੇ ਨਾਨਕੀ ਛੱਡ ਆਂਦੀ ਪਰਤਾਪੀ ਵਿਛੋੜੇ ਦੀ ਅਗਨੀ ਵਿੱਚ ਛੜਦੀ ਨਾਨਕਿਆਂ ਤੋਂ ਲੋਪੂ ਆ ਗਈ ਨਾਬੇ ਤੋਂ ਪ੍ਰਤਾਪੀ ਨੂੰ ਕਾਕੇ ਦੇ ਸੁਖ ਸੁਨੇਹੇ ਪੁੱਜਦੇ ਰਹੇ ਹੁਣ ਉਹ ਨਾਬੇ ਕਾਕੇ ਕੋਲ ਨਸ ਜਾਂਦੀਆਂ ਬਿਉਂਤਾ ਬਣਾ ਰਹੀ ਸੀ ਉਸਨੇ ਆਪਣੀ ਸਹੇਲੀ ਭੋਲੀ ਨੂੰ ਆਪਣੇ ਦਿਲ ਦੀ ਗੱਲ ਦੱਸ ਦਿੱਤੀ ਭੋਲੀਏ ਇਸ਼ਕ ਦੀਆਂ ਲੱਗੀਆਂ ਦੇ ਬਾਣ ਬੁਰੇ ਮੇਰਾ ਲੂੰ ਲੂੰ ਚੱਲ ਰਿਹਾ ਮੇਰੀ ਨੀਂਦ ਕਿਧਰੇ ਉੱਡ ਪੁੱਟ ਗਈ ਏ ਬਸ ਕਾਕਾ ਅਠੇ ਪੈਰ ਯਾਦ ਆਉਂਦਾ ਰਹਿੰਦਾ ਮੈਨੂੰ ਉੰਨੀ ਦੇਰ ਚੈਨੀ ਆਉਂਦੀ ਜਿੰਨੀ ਦੇਰ ਉਹਨੂੰ ਵੇਖ ਨਹੀਂ ਲੈਂਦੀ ਕਾਰੇ ਉਹਦੀ ਕੀ ਹਾਲ ਹੋਵੇਗੀ ਬੋਲੀਏ ਮੈਨੂੰ ਨਾਬੇ ਪਹੁੰਚਾਉਣ ਦੀ ਕੋਈ ਸਕੀਮ ਸੋਚ ساری ਉਮਰ ਤੇਰਾ एहसान ਨਹੀਂ ਭੁੱਲਾਂਗੀ ਪ੍ਰਤਾਪੀ ਨੇ ਆਪਣਾ ਸਿਰ ਭੋਲੀ ਦੀ ਗੋਦੀ ਵਿੱਚ ਸੁੱਟ ਦਿੱਤਾ ਤੇ ਡੁਸਕਣ ਲੱਗ ਪਈ ਬੜੀਏ ਹੌਸਲਾ ਕਰ ਮੈਂ ਆਪਣੇ ਦਲੇਲ ਨਾਲ ਗੱਲ ਕਰਕੇ ਤੇਰਾ ਕੋਈ ਬੰਦੋਬਸਤ ਕਰਦੀ ਆ ਉਹ ਤੈਨੂੰ ਸਰਦਾਰ ਕੋਲ ਛੱਡ ਆਵੇਗਾ ਹੁਣ ਹੁਣ ਅੰਜੂ ਕੂਝ ਭੋਲੀ ਨੇ ਹੌਸਲਾ ਦਿੱਤਾ ਭੋਲੀਏ ਤੇਰਾ ਕਰਜ ਕਿਵੇਂ ਚੁਕਾਵਾਂਗੀ ਬਸ ਦਿਲ ਦੀ ਭਾਫੋ ਦਿਲ ਵਿੱਚ ਹੀ ਰੱਖ ਔਰ ਨਰੈਣੀ ਆਉਂਦੀ ਪਈ ਏ ਭੋਲੀ ਨੇ ਪ੍ਰਤਾਪੀ ਦੀ ਅੱਖਾਂ ਵਿੱਚ ਅਨੋਖੀ ਚਮਕ ਵੇਖੀ ਤੇ ਬੁੱਲਾਂ ਵਿੱਚ ਮੁਸਕਰਾਈ ਆਥਣ ਸਮੇ ਭੋਲੀ ਨੇ ਆਪਣੇ ਘਰ ਆ ਬਾਲੇ ਦਲੇਲ ਗੁੱਜਰ ਨਾਲ ਪ੍ਰਤਾਪੀ ਨੂੰ ਨਾਬੇ ਛੱਡ ਆਉਣ ਬਾਰੇ ਗੱਲ ਤੋਰੀ। ਅਗਲੀ ਪਲਕ ਦਲੇਲ ਨੇ ਰੁਪਾਲੋ ਜਾ ਕੇ ਕੱਟ ਕੇ ਦੀ ਮਾਂ ਅਤਰੀ ਨੂੰ ਪ੍ਰਤਾਪੀ ਦੇ ਨਾਬੇ ਜਾਣ ਬਾਰੇ ਦੱਸ ਦਿੱਤਾ। ਪ੍ਰਤਾਪੀ ਦਾ ਕਾਕੇ ਕੋਲ ਨਾਬੇ ਜਾਣਾ ਸੁਣ ਕੇ ਅਤਰੀ ਦੇ ਸਿਰ ਜਿਵੇਂ 100 ਘੜਾ ਪਾਣੀ ਦਾ ਪੈ ਗਿਆ ਹੋਵੇ। ਉਹ ਮੱਥਾ ਫੜ ਕੇ ਬੈਠ ਗਈ। ਇੱਕ ਪਲ ਉਹ ਸੁੰਨੀ ਬੈਠੀ ਰਹੀ। ਆਖਰ ਉਸ ਦੇ ਬੁੱਲ ਕੰਬੇ ਨਹੀਂ ਨਹੀਂ ਹੋਣਦਿਆਂਗੀ ਜੈਲਦਾਰ ਕਾਨ ਸਿੰਘ ਦੀ ਨੂੰ ਕਮੀਨ ਸੁਨਿਆਰ ਦੀਤੀ ਨਹੀਂ ਬਣ ਸਕਦੀ। ਨਹੀਂ ਬਣ ਸਕਦੀ ਜੇ ਪ੍ਰਤਾਪੀ ਕਾਕੇ ਦੇ ਬਸ ਗਈ ਤਾਂ ਸਾਡੇ ਖਾਨਦਾਨ ਦੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ ਅਸੀਂ ਵੱਡੇ ਸਰਦਾਰ ਕਿਸੇ ਪਾਸੇ ਵੀ ਆਪਣਾ ਮੂੰਹ ਦਿਖਾਉਣ ਜੋਗੇ ਨਹੀਂ ਰਹਾਂਗੇ ਵੀਰ ਮੇਰਿਆ ਕੁਝ ਵੀ ਕਰ ਇੱਜ਼ਤ ਬਚਾ ਸਾਡੀ ਤੋਂ ਅੱਗੇ ਵੀ ਸਾਡੇ ਤੇ ਬਹੁਤ ਐਹਸਾਨ ਕੀਤੇ ਨੇ ਆ ਲੈ 500 ਰੁਪਏ ਪ੍ਰਤਾਪੀ ਨੂੰ ਕਿਧਰੇ ਮੁਕਾਸ਼ ਛੱਡ ਮੈਂ ਤੇਰੇ ਪੈਰੀ ਚੁੰਨੀ ਧਰਦੀ ਆ ਅਤਰੀ ਨੇ ਆਪਣੀ ਚੁੰਨੀ ਦਲੇਲ ਦੇ ਪੈਰਾਂ ਤੇ ਰੱਖ ਦਿੱਤੀ ਅਤਰੀ ਦੀ ਹਾਲਤ ਦਲੇਲ ਪਾਸੋਂ ਸਹਾਰੀ ਨਾ ਗਈ ਐ ਡੇਵਰ ਡੇ ਜਗੀਰਦਾਰਾਂ ਦੀ ਬਹੂ ਰਾਣੀ ਉਹਦੇ ਅੱਗੇ ਝੋਲੀ ਅੱਡੀ ਬੈਠੀ ਸੀ ਉਹਨੇ ਪ੍ਰਤਾਪੀ ਨੂੰ ਪਾਰ ਬੁਲਾਉਣ ਦਾ ਇਕਰਾਰ ਅਤਰੀ ਨੂੰ ਦੇ ਦਿੱਤਾ ਰਪਾਲੋ ਦੇ ਲਾਗਲੇ ਪਿੰਡ ਚੱਕ ਦਾ ਸ਼ਜਤ ਮੁਹੰਮਦ ਅਦਲੇਰ ਹੁੰਦਾ ਯਾਰ ਸੀ ਉਹਨੇ ਉਸ ਨੂੰ ਵੀ ਪ੍ਰਤਾਪੀ ਨੂੰ ਮਾਰਨ ਦੇ ਕਾਰਜ ਵਿੱਚ ਆਪਣਾ ਪਾਈਵਾਲ ਬਣਾ ਲਿਆ ਅੰਨਾ ਲਾਲ ਚ ਚੰਗੇ ਭਲਿਆਂ ਨੂੰ ਵਿਗਾੜ ਦਿੰਦਾ ਦਲੇਲ ਨੇ ਪੋਲੀ ਹੱਥ ਪ੍ਰਤਾਪੀ ਨੂੰ ਤਿਆਰੀ ਕਰਨ ਲਈ ਸੁਨੇਹਾ ਭੇਜ ਦਿੱਤਾ ਮਾਹੀ ਪਾਸ ਜਾਣ ਦਾ ਸੱਦਾ ਸੁਣ ਉਹ ਖਿੜੇ ਫੁੱਲ ਵਾਂਗ ਖਿੜ ਗਈ ਪਾਛਾਂ ਵੱਲ ਸੂਰਜ ਦੀ ਲਾਲੀ ਕਾਲੋ ਦਾ ਰੂਪ ਉਤਰ ਰਹੀ ਸੀ ਤਾਰੇ ਲੁਕਣ ਮਿੱਟੀ ਖੇਡਣ ਲੱਗ ਪਏ ਦਲੇਲ ਵਿਛੜੀ ਕੂੰਜ ਨੂੰ ਨਾਲ ਲੈ ਚਾਵਾ ਪੈਲ ਸਟੇਸ਼ਨ ਨੂੰ ਤੁਰ ਪਿਆ ਨੋਪੋ ਤੋਂ ਚਾਵਾ ਪੈਲ ਤੀਕ ਇੱਥੇ ਟਿੱਬੇ ਹੀ ਟਿੱਬੇ ਸਨ ਪ੍ਰਤਾਪੀ ਟਿੱਬਿਆਂ ਦੀ ਕੋਈ ਪ੍ਰਵਾਹ ਨਹੀਂ ਸੀ ਕਰ ਰਹੀ ਅੱਜ ਉਹ ਸਾਰੇ ਦਿਨਾਂ ਨਾਲ ਉਹ ਖੜਵੇ ਰੋ ਵਿੱਚ ਸੀ ਉਹ ਪੋਲੀ ਦਾ ਲੱਖ ਲੱਖ ਸ਼ੁਕਰ ਕਰ ਰਹੀ ਸੀ ਪਿਆਰੇ ਦੇ ਮਿਲਾਪ ਲਈ ਉਹਦਾ ਦਿਲ ਵੇਵਲ ਹੋ ਰਿਹਾ ਸੀ ਉਹ ਉਹ ਇਹ ਨਹੀਂ ਜਾਣਦੀ ਸੀ ਕਿ ਹੁਣ ਕੀ ਭਾਣਾ ਵਰਤੌਣ ਲੱਗੀ ਹੈ ਟਿੱਬੇ ਦੇ ਵਿੱਚ ਜਾਵੜੇ ਉੱਤੋਂ ਰਾਤ ਗੁਵਾਰ ਖਬਰ ਨਾ ਕੋਈ ਰਨ ਨੂੰ ਹੈ ਕਰਮਾਂ ਦੀ ਹਾਰ ਮਨ ਵਿੱਚ ਰੰਦੇ ਹੌਸਲਾ ਕਦਮ ਧਰੇ ਇੱਕਸਾਰ ਦਿਲ ਵਿੱਚ ਲੱड्डੂ ਫੁੱਟਦੇ ਮਿਲਣਾ ਕਾਕੇ ਯਾਰ ਖਬਰ ਨਾ ਕੋਈ ਪਾਪ ਦੀ ਗੁੱਜਰ ਵਿੱਚ ਹੰਕਾਰ ਸਿਟੀ ਮਾਰ ਦਲੇਲ ਨੇ ਸੱਜਤ ਕੀਤੀ ਛਾਰ ਰਾ ਪਾ ਕੇ ਅੱਗਿਓ ਬੋਲ ਪਿਆ ਲਲਕਾਰ ਫੜ ਲੈ ਰਨ ਦਲੇਲ ਨੂੰ ਟੁਕੜੇ ਕਰਦੇ ਚਾਰ ਕਾਲੀ ਬੋਲੀ ਰਾਤ ਵਿੱਚ ਦੋਨੋਂ ਨੰਗਿਆ ਤਰਵਾਰਾਂ ਲੈ ਕੇ ਪ੍ਰਤਾਪੀ ਦੇ ਦੁਆਲੇ ਹੋ ਗਏ ਬੇਵਸ ਹਰਨੀ ਦੇ ਤਰਲੇ ਕੀਤੇ ਹੜੇ ਕੱਡੇ ਆਪਣੇ ਪਿੰਡ ਦਾ ਵੀ ਵਾਸਤਾ ਪਾਇਆ ਪਿੰਡ ਦਾ ਤਾਂ ਕੁੱਤਾ ਵੀ ਮਾਰ ਨਹੀਂ ਹੁੰਦਾ ਨਾ ਮਾਰੀ ਵੇ ਦਲੇਲ ਗੁਜਰਾ ਮੈਂ ਲੋਕੋ ਦੀ ਸੁਨਿਆਰੀ ਪਰ ਅੰਨੇ ਲਾਲਚਾਂ ਤੇ ਸਰਦਾਰਾਂ ਦੀ ਫੋਕੀ ਇੱਜ਼ਤ ਨੇ ਪਰੀਆਂ ਵਰਗੀ ਪ੍ਰਤਾਪੀ ਦੇ ਟੋਟੇ ਕਰਵਾ ਦਿੱਤੇ ਕੈਰੀਅਰ ਜੋ ਇਨਾਂ ਦਰਦ ਮੰਨਿਆ ਪਾਪ ਉੱਤੇ ਲੱਕ ਪਾਪੀਆਂ ਨੇ ਬੰਨੇ ਆ ਕਰਦੇ ਹਲਾਲ ਜੋ ਕਸਾਈ ਬੱਕਰੇ ਗੁਜਰਤ ਦੇ ਲੋਲ ਨੇ ਬਣਾਈ ਰੱਕਰੇ ਦਲੇਲ ਹੋਰਾਂ ਪ੍ਰਤਾਪੀ ਦੀ লাশ ਟੁਕੜੇ ਟੁਕੜੇ ਕਰਕੇ ਹਾਥੀ ਵਾਲੇ ਟਿੱਬੇ ਵਿੱਚ ਡੂੰਗੀ ਦੱਬ ਦਿੱਤੀ ਇੱਕ ਟਟਿਹਰੀ ਦੀ ਦਿਲ ਚੀਰਵੀਂ ਆਵਾਜ਼ ਹੌਲੇ ਹੌਲੇ ਮੱਦਮ ਪੈ ਗਈ ਪ੍ਰਤਾਪੀ ਦੇ ਅਚਾਨਕ ਗਾਇਬ ਹੋਣ ਤੇ ਪਿੰਡ ਵਿੱਚ ਰੌਲਾ ਪੈ ਗਿਆ ਕੋਈ ਆਖੇ ਪ੍ਰਤਾਪੀ ਕਾਕੇ ਪਾਸ ਨਾਬੇ ਨਸ ਗਈ ਕਿਸੇ ਕਿਹਾ ਪ੍ਰਤਾਪੀ ਨੂੰ ਕਾਣ ਸਿੰਘ ਹੋਰਾਂ ਮਰਵਾ ਦਿੱਤਾ ਆਖਰ ਸ਼ੋਰੋ ਸ਼ੋਰੀ ਹੁੰਦੀ ਗਈ ਕਿਸੇ ਥਾਣੇ ਜਾਂ ਮੁਖਬਰੀ ਕੀਤੀ ਪ੍ਰਤਾਪੀ ਦਾ ਕਤਲ ਹੋਇਆ 6 ਮਹੀਨੇ ਲੰਘ ਚੁੱਕੇ ਸਨ ਪੁਲਸ ਆਈ ਸਾਰੇ ਪਿੰਡ ਦੀ ਮਾਰਕੋਟਾਈ ਕੀਤੀ ਪਰ ਪ੍ਰਤਾਪੀ ਦਾ ਕਿਧਰੇ ਥਾਂ ਪਤਾ ਨਾ ਲੱਗਾ ਅੰਗਰੇਜ਼ ਬਾਰਬਟਨ ਜੋ ਉਸ ਸਮੇਂ ਲੁਧਿਆਣੇ ਦਾ ਸੁਪਰਡੈਂਟ ਪੁਲਿਸ ਸੀ ਇਸ ਕੇਸ ਦੀ ਪੜਤਾਲ ਵਾਸਤੇ ਰੁਪਾਲੋ ਆਇਆ ਉਸ ਦੇ ਨਾਲ 227 ਸਨ ਉਸ ਆਲੇ ਦੁਆਲੇ ਦੇ ਸਾਰੇ ਪਿੰਡ ਸੱਦ ਲਏ ਫੇਰ ਵੀ ਕੁਝ ਪਤਾ ਨਾ ਲੱਗਾ ਬਾਰਬਟਨ ਹੁਸ਼ਿਆਰ ਬਹੁਤ ਸੀ ਉਹ ਉੱਥੇ ਕਈ ਦਿਨ ਰਿਹਾ ਉਹ ਆਥਨ ਸਮੇਂ ਬਾਹਰ ਬੈਠੀਆਂ ਔਰਤਾਂ ਪਾਸ ਚੋਰੀ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਦਾ ਰਹਿੰਦਾ ਇੱਕ ਦਿਨ ਉਸ ਨੂੰ ਪ੍ਰਤਾਪੀ ਦੇ ਭੋਲੀ ਨਾਲ ਸੇਲਪੁਨੇ ਦਾ ਪਤਾ ਲੱਗਾ ਉਹਨੇ ਭੋਲੀ ਜਾ ਫੜੀ ਭੋਲੀ ਨੇ ਪ੍ਰਤਾਪੀ ਦੇ ਦਲੇਲ ਨਾਲ ਨਾਪੇ ਜਾਣ ਦੀ ਗੱਲ ਦੱਸ ਦਿੱਤੀ ਅੱਗੋਂ ਦਲੇਲ ਗੁੱਜਰ ਨੇ ਵਾਦਮ ਮੁਆਫ ਗਵਾਹ ਬਣਾ ਕੇ ਸਾਰੀ ਘਟਨਾ ਸੁਣਾ ਦਿੱਤੀ ਕਾਕਾ ਕਰਪਾਲ ਸਿੰਘ ਦੀ ਮਾਂ ਅਤਰੀ ਅਤੇ ਸੱਜਦ ਮੁਹੰਮਦ ਸ਼ਾਹ ਹੋਰੀ ਫੜ ਲਏ ਗਏ ਹੁਣ ਸਵਾਲ ਪ੍ਰਤਾਪੀ ਦੀ লাশ ਲੱਭਣ ਦਾ ਸੀ ਦਲੇਲ ਦੇ ਦਸੇ ਪਤੇ ਤੇ ਹਾਥੀ ਵਾਲੇ ਟਿੱਬੇ ਦੀ ਪੁਟਾਈ ਸ਼ੁਰੂ ਹੋਈ ਆਲੇ ਦੁਆਲੇ ਦੇ ਆਲੇ ਦੁਆਲੇ ਦੇ ਪਿੰਡਾਂ ਨੇ ਜਿਸ ਵਿੱਚ ਪਿੰਡ ਮਾਦਪੁਰ ਦੇ ਲੋਕ ਵੀ ਸ਼ਾਮਲ ਸਨ ਟਿੱਬੇ ਦੀ ਪੁਟਾਈ ਵਿੱਚ ਮਦਦ ਕੀਤੀ ਆਖਰ ਪ੍ਰਤਾਪੀ ਦੇ ਹੱਡ ਲੱਭ ਪਏ ਇਸ ਹੱਡ ਲੱਭਣ ਦੀ ਵਾਰਤਾ ਨੂੰ ਸਾਡੇ ਇਲਾਕੇ ਦੇ ਇੱਕ ਲੋਕ ਗੀਤ ਨੇ ਹਾਲੀ ਤੀਕ ਸਾਂਭ ਰੱਖਿਆ ਹੈ ਹੱਡ ਪ੍ਰਤਾਪੀ ਦੇ ਬਟਨਾ ਸਾਵਣੇ ਟੋਲੇ ਅਦਾਲਤ ਵਿੱਚ ਮੁਕੱਦਮਾ ਚੱਲਿਆ ਸੱਜਦ ਮੁਹੰਮਦ ਸ਼ਾਹ ਨੂੰ ਫਾਂਸੀ ਅਤੇ ਅਤਰੀ ਨੂੰ ਕਾਲੇ ਪਾਣੀ ਦੀ ਸਜ਼ਾ ਦਿੱਤੀ ਗਈ ਦਲੇਲ ਗੁੱਜਰਵਾ ਦਾ ਮੁਆਫ ਗਵਾ ਹੁਣ ਕਾਰਨ ਛੱਡ ਦਿੱਤਾ ਗਿਆ ਬਜ਼ੁਰਗ ਦੱਸਦੇ ਹਨ ਕਿ ਇੱਕ ਬਦਲਵਾਈ ਵਾਲੇ ਦਿਨ ਜਦੋਂ ਗੁੱਜਰ ਦਲੇਲ ਵਗ ਚਾਰ ਦਾ ਪ੍ਰਤਾਪੀ ਦੇ ਕਤਲ ਵਾਲੀ ਥਾਂ ਪੁੱਜਾ ਤਾਂ ਕੜਕ ਦੀ ਬਿਜਲੀ ਉਸ ਉੱਤੇ ਡਿੱਗੀ ਅਤੇ ਉਹ ਉੱਥੇ ਹੀ ਖਖੜੀ ਖਖੜੀ ਹੋ ਗਿਆ ਕਰੀਬ ਡੇਢ ਸਦੀ ਬੀਤਣ ਮਗਰੋਂ ਵੀ ਪ੍ਰਤਾਪੀ ਦੀ ਦੁਖਾਂਤ ਕਥਾ ਇਲਾਕੇ ਦੇ ਸਵੇਦਨਸ਼ੀਲ ਲੋਕਾਂ ਦੇ ਮਨਾਂ ਉੱਤੇ ਛਾਈ ਹੋਈ ਹੈ। ਜ਼ਗੀਰਦਾਰਾਂ ਵੱਲੋਂ ਕੀਤੇ ਗਏ ਪ੍ਰਤਾਪੀ ਦੇ ਕਤਲ ਨੂੰ ਉਹਨਾਂ ਅਜੇ ਤੱਕ ਨਹੀਂ ਭੁਲਾਇਆ। ਉਹ ਪ੍ਰਤਾਪੀ ਦੀ ਸੱਚੀ ਸੁੱਚੀ ਪਾਕ ਮੁਹੱਬਤ ਨੂੰ ਸਾਇਆ ਪ੍ਰਾਣ ਕਰਦੇ ਹਨ। ਜਦੋਂ ਕੋਈ ਬਚੁਰਗ ਇਸ ਦੀ ਬਾਤ ਪਾਉਂਦਾ ਹੈ ਤਾਂ ਉਸ ਦਾ ਗਲਾ ਭਰ ਆਉਂਦਾ ਹੈ ਤੇ ਨੈਣਾਂ ਵਿੱਚ ਅਥਰੂ ਸੇਮ ਆਉਂਦੇ ਹਨ। ਤੇ ਨਿਰਦੋਸ਼ਾ ਮਾਸੂਮ ਪਰ ਕਾਪੀ ਦੇ ਕਤਲ ਦਾ ਦਰਦ ਅਥਰੂਆਂ ਦੇ ਰੂਪ ਵਿੱਚ ਬੈਤੁਰਦਾ ਹੈ ਹਾਂਜੀ ਦੋਸਤੋ ਜਿਹੜੀ ਕਹਾਣੀ ਤੁਸੀਂ ਹੁਣ ਸੁਣੀ ਹੈ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੇਕਰ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਐਂਡ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ